Samvad Charcha ਚੈਨਲ ਤੇ ਇੰਜੀਨੀਅਰ Rajan Kanwar ਦੀ ਤਕਨੀਕੀ ਪਹੁੰਚ ਦਾ ਅਸਲ ਸੱਚ ਲੈ ਕੇ ਆ ਰਹੇ ਹਾਂ। Rajan Kanwar National Fertilizer Limited ਦਾ ਮਾਣਯੋਗ ਹਸਤਾਖਰ ਹੈ, ਜਿਸ ਨੇ ਕੰਪਨੀ ਨੂੰ ਨਵੀਆਂ ਲੀਹਾਂ ਤੇ ਤੋਰਿਆ ਹੈ। ਉਸ ਦੇ ਸੁਭਾਅ ਤੇ ਉਸ ਦੀ ਮਹਾਰਤ ਦੇ ਵਿਕਲੋਤਰੇ ਵਿਸ਼ਿਆਂ ਬਾਰੇ ਅਕਸਰ ਹੀ ਕਰਮਚਾਰੀ ਤੇ ਵਿਦਵਾਨਾਂ ਵਿੱਚ ਚਰਚਾ ਛਿੜੀ ਰਹਿੰਦੀ ਹੈ। ਕਿਹਾ ਜਾਂਦਾ ਹੈ, ਰੇਖਾ ਚਿੱਤਰ ਉਹਨਾਂ ਦੇ ਹੀ ਲਿਖਣੇ ਚੰਗੇ ਲੱਗਦੇ ਨੇ ਜਿਨ੍ਹਾਂ ਨੇ ਸਮਾਜ ਲਈ ਕੁਝ ਕੀਤਾ ਹੋਵੇ, ਜਿਨ੍ਹਾਂ ਦਾ ਜੀਵਨ ਪ੍ਰੇਰਕ ਹੋਵੇ। ਸੱਚਮੁੱਚ Rajan Kanwar ਜੀ ਦਾ ਜੀਵਨ ਵੀ ਪ੍ਰੇਰਕ ਹੈ ਤੇ ਸੰਘਰਸ਼ ਤੋਂ ਸਥਾਪਤੀ ਤੱਕ ਦੀ ਉਦਾਹਰਣ ਬਣੇ National_Fertilizer_limited ਦੇ ਡਾਇਰੈਕਟਰ ਤਕਨੀਕੀ ਵਜੋਂ ਬਹੁਪੱਖੀ ਸਰਗਰਮ। Rajan Kanwar ਕੁਸ਼ਲ ਪ੍ਰਸ਼ਾਸਕ, ਵਧੀਆ ਟੈਕਨੌਕਰੇਟ ਤੇ ਚੰਗੇ ਪ੍ਰਬੰਧਕਾਂ ਵਿੱਚੋਂ ਗਿਣਿਆ ਜਾਂਦਾ ਮੇਰੇ ਪਸੰਦੀਦਾ ਅਫਸਰਾਂ ਵਿੱਚੋਂ ਇੱਕ ਹੈ। ਉਸ ਨੂੰ ਸਮਾਜ ਦੇ ਸਿਰਜਣ ਦੀ ਬੜੀ ਕਮਾਲ ਦੀ ਸਮਝ ਹੈ। ਉਸ ਨੂੰ ਸਮਝਣ ਲਈ ਸ਼ਬਦ-ਕੋਸ਼ਾਂ ਦੀ ਸ਼ਰਨ ਵਿੱਚ ਨਹੀਂ ਜਾਣਾ ਪੈਂਦਾ। ਉਸ ਵਿੱਚ ਸੁਹਜ, ਸੰਕੇਤਕਤਾ, ਸੰਵੇਦਨਾ ਅਤੇ ਸਮਾਜਿਕ ਫਿਕਰਮੰਦੀ ਵਰਗੀਆਂ ਬਹੁਤ ਹੀ ਖੂਬੀਆਂ ਹਨ। Rajan Kanwar ਤਕਨੀਕੀ ਖੇਤਰ ਅੰਦਰ ਚਰਚਿਤ ਮਾਹਰ ਹੈ। ਉਸ ਦੇ ਖਿਆਲਾਂ ਵਿੱਚ ਬੌਧਿਕਤਾ ਤੇ ਤਜਰਬੇ ਦਾ ਮਿਸ਼ਰਣ ਉਸ ਨੂੰ ਹਰ ਜਹੀਨ ਵਿਅਕਤੀਤਵ ਦੇ ਨੇੜੇ ਲੈ ਜਾਂਦਾ ਹੈ। ਮੈਨੂੰ ਉਸ ਨਾਲ ਜ਼ਿਆਦਾ ਉਸ ਦੀ ਤਕਨੀਕੀ ਸਿੱਖਿਆ ਨਾਲ ਵਿਚਰਦਿਆਂ ਸਿਆਣਪ ਤੇ ਸਰਲਤਾ ਵਾਲਾ ਵਤੀਰਾ ਉਸ ਦੇ ਕੋਲ ਲੈ ਕੇ ਜਾਂਦਾ ਹੈ। ਉਸ ਦੇ ਕਿੰਨੇ ਸਾਰੇ ਵੇਰਵਿਆਂ ਸਮੇਤ ਕਿੰਨੇ ਸਾਰੇ ਦੋਸਤਾਂ ਲਈ ਇਹ ਅੱਜ ਉਸ ਦੀ ਜੀਵਨ ਝਾਤ ਤੇ ਇੱਕ ਨਜ਼ਰ ਤੁਹਾਡੇ ਸਨਮੁਖ ਕਰ ਰਿਹਾ ਹਾਂ। ਆਓ ਸੁਣਦੇ ਹਾਂ। Rajan Kanwar ਨੇ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਤੋਂ ਕੈਮੀਕਲ ਇੰਜੀਨੀਅਰਿੰਗ ਦੀ ਡਿਗਰੀ ਕਰਨ ਉਪਰੰਤ ਸਾਲ 1988 'ਚ National_Fertilizer_limited ਦੀ ਨੌਕਰੀ ਜੁਆਇਨ ਕਰਕੇ ਆਪਣੇ ਕੰਮਕਾਜ ਨੂੰ ਪੂਰੀ ਤਰਜੀਹ ਦਿੱਤੀ। ਚੰਡੀਗੜ੍ਹ ਉਸ ਦੀ ਪਸੰਦੀਦਾ ਸ਼ਹਿਰ ਰਿਹਾ ਹੈ, ਪਰ ਨੌਕਰੀ ਦੌਰਾਨ ਨੰਗਲ ਵੀ ਉਸ ਦਾ ਖਿੱਚ ਦਾ ਕਾਰਨ ਰਿਹਾ ਹੈ। ਰਾਹ ਉਹੀ ਹੁੰਦੇ ਨੇ, ਜ਼ਿੰਦਗੀ ਵੀ ਉਹੀ। ਪਰ ਜਦੋਂ Rajan Kanwar Chandigarh ਤੋਂ ਨੰਗਲ ਆਇਆ ਤਾਂ ਜਿਊਣ ਲਈ ਉਸ ਨੂੰ ਕੋਸ਼ਿਸ਼ ਕਰਨੀ ਪਈ। ਨੰਗਲ ਦੇ ਰਾਹਾਂ ਤੇ ਤੁਰਨਾ ਹਵਾ ਵਿੱਚ ਤੈਰਦੇ ਪੰਛੀ ਵਾਂਗ ਹਲਕਾ ਤੇ ਸਹਿਜ ਜਿਹਾ ਲੱਗਣ ਲੱਗਾ। ਕੰਮ ਨੂੰ ਪ੍ਰਮੋਟ ਕਰਦਿਆਂ ਹਮੇਸ਼ਾ ਸਾਰਿਆਂ ਨੂੰ ਹੱਸ ਕੇ ਮਿਲਣ ਵਾਲੇ Rajan Kanwar ਹਮੇਸ਼ਾ ਚੜ੍ਹਦੀ_ਕਲਾ ਵਿੱਚ ਰਹਿਣ ਵਾਲਾ, ਨੰਗਲ ਦੇ ਆਬੋ ਹਵਾ ਤੇ ਇੱਥੇ ਦੀ ਕੁਦਰਤ ਨੂੰ ਮਾਣਦਾ ਹੋਇਆ ਨੰਗਲ ਉਸ ਦਾ ਪਸੰਦੀਦਾ ਸ਼ਹਿਰ ਬਣ ਗਿਆ। National_Fertilizer_limited ਦੇ ਅਦਾਰੇ ਵਿੱਚ ਨੌਕਰੀ ਦੇ ਦੌਰਾਨ ਉਸ ਨੇ ਵੱਡੀਆਂ ਮੱਲਾਂ ਮਾਰੀਆਂ। ਨੰਗਲ 'ਚ ਦੋਸਤ ਮਿੱਤਰਾਂ ਦੀ ਵੱਡੀ ਗਿਣਤੀ ਹੈ। National_Fertilizer_limited ਉਸ ਦਾ ਪਸੰਦੀਦਾ ਕੰਪਨੀ ਰਹੀ ਹੈ। ਨੰਗਲ ਉਸ ਦੀ ਰੂਹ ਦੀ ਖੁਰਾਕ ਰਹੀ ਹੈ। ਹਰਿਆਵਲ ਤੇ ਪੌਦਿਆਂ ਪ੍ਰਤੀ ਉਸ ਦੀ ਨਿਸ਼ਠਾ ਹਰ ਵਕਤ ਦੇਖੀ ਜਾ ਸਕਦੀ ਹੈ। ਨੰਗਲ ਉਸ ਦੇ ਪਿੰਡ ਨੂੰ ਜਾਂਦੀ ਰਾਹ ਦੇ ਵਿੱਚ ਸਥਿਤ ਸੀ, ਇਸੇ ਕਰਕੇ ਨੰਗਲ ਉਸ ਦਾ ਪਸੰਦੀਦਾ ਸ਼ਹਿਰ ਰਿਹਾ ਹੈ। ਸੈਕਟਰ 1 ਟਾਈਪ 2 58 ਨੰਬਰ ਮਕਾਨ ਉਸ ਦੀ ਰਿਹਾਇਸ਼ਗਾਹ ਬਣਿਆ ਰਿਹਾ। ਇੱਥੇ ਉਸ ਨੇ ਆਪਣੀ ਜ਼ਿੰਦਗੀ ਦੇ ਬਹੁਤ ਹੀ ਹਸੀਨ ਪਲ ਬਿਤਾਏ ਹਨ। ਤਰੱਕੀ ਤੋਂ ਬਾਅਦ ਉਹ ਸੈਕਟਰ 4 ਵਿੱਚ ਚਲਾ ਗਿਆ ਤੇ 16 ਨੰਬਰ ਮਕਾਨ ਉਸ ਦੀ ਰੂਹ ਨੂੰ ਸਹਿਜ ਤੇ ਆਨੰਦ ਦਿਵਾਉਂਦੀ ਰਹੀ। ਨੰਗਲ ਯੂਨਿਟ ਉਸ ਦੀ ਆਪਣੀ ਕਰਮ ਭੂਮੀ ਰਿਹਾ ਹੈ। ਇਹੋ ਕਾਰਨ ਹੈ ਨੰਗਲ ਦੇ ਲੋਕ ਉਸ ਨੂੰ ਆਪਣਾ ਸਮਝਦੇ ਹਨ। ਬਦਲੀ ਮਗਰੋਂ ਕਈ ਵਾਰ ਸ਼ਹਿਰ ਵਾਸੀਆਂ ਨੇ ਉਸ ਨੂੰ ਯਾਦ ਕਰਦਿਆਂ ਭਾਵੁਕ ਹੋਏ ਹਨ। ਉਹ ਨੰਗਲ ਖਿੱਤੇ ਦੇ ਹੋਕਿਆਂ ਨੂੰ ਸਪੇਸ ਦਿੰਦਾ ਹੈ। ਉਹ ਸ਼ਹਿਰ ਵਾਸੀਆਂ ਦੇ ਹਿੱਸੇ ਦੀ ਸਪੇਸ ਦੀ ਰਾਖੀ ਕਰਦਾ ਹੈ। ਪਿੱਠ ਪਿੱਛੇ ਨਾਲ ਵੀ ਖੜਦਾ ਹੈ। ਉਹ ਸਾਧ ਨਹੀਂ, ਉਹ ਦੁਨੀਆਦਾਰ ਬੰਦਾ। Rajan Kanwar ਲਈ National_Fertilizer_limited ਲਈ ਕੁਝ ਸਮੇਂ ਲਈ ਨੰਗਲ ਵਾਸੀ ਹੋਣਾ ਕੰਪਨੀ ਦੇ ਵਡੇਰੇ ਹਿੱਤਾਂ ਲਈ ਆਪਣੇ ਆਪ ਵਿੱਚ ਮਾਣ ਵਾਲੀ ਗੱਲ ਹੈ। ਜਿਹੜੇ ਕਰਮਚਾਰੀਆਂ ਨੇ ਉਹਨਾਂ ਦੀ ਸਰਪ੍ਰਸਤੀ 'ਚ ਨੌਕਰੀ ਕੀਤੀ, ਉਹ ਖੁਸ਼ਕਿਸਮਤ ਰਹੇ ਹਨ, ਉਹ ਮਾਣ ਮੱਤੇ ਰਹੇ ਹਨ। ਜਿਨ੍ਹਾਂ ਨੇ ਉਸ ਨਾਲ ਕਲੱਬ ਜਾਂ ਕਿਸੇ ਹੋਰ ਪਲੇਟਫਾਰਮ ਤੇ ਕੰਮ ਕੀਤਾ ਹੈ, ਉਹ ਵੀ ਭਰੇ ਭੁਕੰਨੇ ਰਹੇ ਹਨ। ਉਹਨਾਂ ਦਾ ਸ਼ਾਨਦਾਰ ਵਿਅਕਤੀਤਵ ਉਹਨਾਂ ਇਸੇ ਕਰਕੇ ਅਹਿਸਾਸ ਕੀਤਾ ਜਾ ਸਕਦਾ ਹੈ ਕਿ ਬਤੌਰ ਚੰਗੇ ਪ੍ਰਬੰਧਕ ਉਸ ਦੇ ਸੇਵਾ ਕਾਲ ਦੌਰਾਨ ਉਸ ਨੂੰ ਅਕਸਰ ਯਾਦ ਹੀ ਕੀਤਾ ਗਿਆ ਹੈ। ਆਪਣੀ ਜਵਾਨੀ ਦੇ ਸਮਿਆਂ ਵਿੱਚ Rajan Kanwar ਗਾਡਰ ਬੰਦਾ, ਐਨ ਲੋਹੇ ਦੀ ਲੱਠ ਵਰਗਾ, ਉੱਚੇ ਕੱਦ ਕਾਠ ਵਾਲਾ, ਗੋਰਾ ਚਿੱਟਾ ਤੇ ਠਾਠ ਵਾਲਾ ਤਕਨੀਕੀ ਮਾਹਰ। ਜਦੋਂ ਗੱਲ ਤੇ ਅੜ ਜਾਵੇ ਫਿਰ ਪਛਾਣ ਨਹੀਂ ਹਟਦਾ। ਚੰਗੇ ਭਲੇ ਬੰਦੇ ਵੀ ਉਸ ਤੋਂ ਕੰਨ ਭੰਨਦੇ ਆ। ਉਹ ਸਿਆਸੀ ਨਹੀਂ, ਪਰ ਸਿਆਸੀ ਲੀਡਰਾਂ ਨਾਲ ਉਸ ਦੀ ਨੇੜੇ ਦੀ ਸਾਂਝ ਰਹੀ ਹੈ। ਗਿਆਨ ਵਿਗਿਆਨ ਦਾ ਉਹ ਪਾਠਕ ਰਿਹਾ ਹੈ। ਕਰਮਚਾਰੀਆਂ ਦੇ ਨਾਲ ਬਾਹਰਲੇ ਲੋਕਾਂ 'ਚ ਵੀ ਚੰਗਾ ਹਰਮਨ ਪਿਆਰਾ ਰਿਹਾ ਹੈ। ਦੁੱਖਾਂ ਸੁੱਖਾਂ, ਭਾਵਨਾਵਾਂ, ਤੋਟਾਂ ਤ੍ਰਿਪਤੀਆਂ ਦਾ ਅਕਸ ਵੇਖਦਾ, ਸਿਰਜਕਾਂ ਸੰਗ ਸੰਵਾਦ ਕਰਦਾ ਉਹ ਆਪਣੇ ਆਪ ਨੂੰ ਸ਼ਹਿਰ ਦੇ ਕਿਸੇ ਕੋਨੇ ਵਿੱਚ ਆਪਣੀ ਅਹਿਸਾਸ ਦੀ ਮੌਜੂਦਗੀ ਦਿਖਾ ਹੀ ਦਿੰਦਾ ਹੈ। Rajan Kanwar ਦਾ ਪਰਿਵਾਰਕ ਘੇਰਾ ਬੜਾ ਵਿਸ਼ਾਲ ਤੇ ਬੜਾ ਹੀ ਸੁਖਮਈ ਹੈ। ਉਸ ਦੀ ਪੁੱਤਰੀ ਆਕਾਂਕਸ਼ਾ ਚੰਚਲਤਾ ਤੋਂ ਠੰਡਕ ਮਹਿਸੂਸ ਕਰਦੀ, ਜਿੱਥੇ ਜ਼ਿੰਦਗੀ ਦੀ ਸਮਝ ਤੇ ਜ਼ਿੰਦਗੀ ਨਾਲ ਮੋਹ ਤੇ ਜ਼ਿੰਦਗੀ ਜੀਣ ਦੇ ਉਤਸ਼ਾਹ ਨਾਲ ਇੱਕ ਡਾਕਟਰ ਦੀ ਸੇਵਾ ਨਿਭਾਉਂਦੇ ਹੋਏ ਆਪਣੇ ਆਪ ਵਿੱਚ ਮੁਕੰਮਲ ਡਾਕਟਰ ਦੇ ਨਾਲ ਨਾਲ ਦੁਨੀਆ ਦੇ ਲੋਕਾਂ ਲਈ ਰਾਹ ਦਸੇਰਾ ਹੈ, ਉੱਥੇ ਉਸ ਦਾ ਪੁੱਤਰ ਵੀ ਆਪਣੀ ਡਾਕਟਰੀ ਦੀ ਪੜ੍ਹਾਈ ਕਰਕੇ ਆਪਣੀ ਜੀਵਨ ਯਾਤਰਾ ਨੂੰ ਅੱਗੇ ਲਿਜਾ ਰਿਹਾ ਹੈ।
ਪੁੱਤਰ ਅਨਮੋਲ ਡਾਕਟਰੀ ਦੇ ਨਾਲ ਨਾਲ ਪ੍ਰਸ਼ਾਸਨਿਕ ਅਧਿਕਾਰੀ ਵਜੋਂ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਹੈ।
ਚਾਹੇ Rajan Kanwar ਨਾਲ ਮੇਰੀ ਜਾਣ ਪਛਾਣ ਦਾ ਜ਼ਿਆਦਾਤਰ ਸਬੱਬ ਨੰਗਲ ਯੂਨਿਟ ਕਰਕੇ ਰਿਹਾ ਹੈ। ਉਸ ਨੇ ਮੇਰੇ ਨਾਲ ਸ਼ਿਫਟ ਇੰਚਾਰਜ ਤੋਂ ਲੈ ਕੇ ਮੁੱਖ ਪ੍ਰਬੰਧਕ ਦੇ ਅਹੁਦੇ ਤੱਕ ਨੰਗਲ ਵਿੱਚ ਕੰਮ ਕੀਤਾ। ਸਾਡੀ ਇੱਕ ਹੋਰ ਸਾਂਝ ਰਹੀ ਹੈ। ਨੰਗਲ ਦੇ ਮੁੱਢਲੇ ਦਿਨਾਂ 'ਚ ਮੰਚ ਦੇ ਫੰਕਸ਼ਨਾਂ ਸ਼ਾਮ ਨੂੰ ਮਿਲਣ ਵਾਲੇ ਦੋਸਤਾਂ ਮਿੱਤਰਾਂ ਨੂੰ ਉਹ ਸੱਤ ਕੋਹ ਵਲ ਪਾ ਕੇ ਫੜ ਲੈਂਦਾ ਸੀ। ਬੜੇ ਮਾਣ ਨਾਲ ਇਹ ਗੱਲ ਆਖ ਸਕਦੇ ਹਾਂ, Rajan Kanwar ਤੇ ਮੈਡਮ ਅਨੀਤਾ ਕੰਵਰ ਨੇ ਐਸੀ ਕੋਈ ਲਾਲਸਾ ਨਹੀਂ ਰੱਖੀ ਜੋ ਪੂਰੀ ਨਾ ਹੋ ਸਕੀ। ਜ਼ਿੰਦਗੀ ਨੂੰ ਉਸ ਦੇ ਉਸ ਰੂਪ ਵਿੱਚ ਸੰਤੁਸ਼ਟ ਰਹਿ ਕੇ ਗੁਜ਼ਾਰਿਆ ਜੋ ਪਰਮਾਤਮਾ ਨੇ ਬਖਸ਼ੇ। ਨੰਗਲ ਦੀ ਮਿੱਟੀ ਦੀ ਮਹਿਕ ਨਾਲ ਨੱਕੋ ਨੱਕ ਭਰੀਆਂ ਅੱਖਾਂ ਨਾਲ ਜਿਹੜੇ ਸੁਪਨੇ ਲਏ, ਸਾਰੇ ਦੇ ਸਾਰੇ ਪੂਰੇ ਕੀਤੇ। ਪਰਿਵਾਰ ਲਈ ਸਵੈ ਵਿਸ਼ਵਾਸ ਦੇ ਅਵੇਸ਼ੀ ਵਿਹਾਅ ਨੂੰ ਵਿਵੇਕੀ ਪ੍ਰਵੇਸ਼ ਰਾਹੀਂ ਬਖੂਬੀ ਤਰਜਮਾਨੀ ਕਰਦਿਆਂ ਸਿਫਤੀ ਤਬਦੀਲੀ ਨਾਲ ਪਰਿਵਾਰਕ ਘੇਰਾ ਵਿਸ਼ਾਲ ਕਰਕੇ ਪਿਆਰ ਦੇ ਅਟੁੱਟ ਵਿਸ਼ਵਾਸ ਨੂੰ ਮੀਆਂ ਬੀਬੀ ਦੇ ਰਿਸ਼ਤੇ ਨੇ ਮਿਸਾਲੀ ਤੌਰ ਤੇ ਜੀਵਿਆ।
ਆਪਣੇ ਕੰਮ ਦੇ ਸਮਰਪਣ ਕਾਰਨ NFL ਦੁਆਰਾ ਨੰਗਲ ਵਿਖੇ ਆਪਣੇ ਫਿਊਲ ਆਇਲ ਫੀਡਸਟਾਕਾਂ ਨੂੰ ਕੁਦਰਤੀ ਗੈਸ, ਸਾਫ਼ ਤੇ ਊਰਜਾ ਕੁਸ਼ਲ ਈਂਧਨ ਨੈਚੁਰਲ ਗੈਸ ਵਿੱਚ ਬਦਲਣਾ ਤੇ ਕੰਪਨੀ ਦਾ 100% ਯੂਰੀਆ ਉਤਪਾਦਨ ਫੀਡਸਟਾਕ ਵਜੋਂ ਗੈਸ ਤੇ ਆਧਾਰਿਤ ਕਰਨ ਵਿੱਚ Rajan Kanwar ਨੇ ਰੱਜ ਕੇ ਮਿਹਨਤ ਕੀਤੀ ਤੇ ਕੰਪਨੀ ਦੀ ਊਰਜਾ ਦੀ ਖਪਤ ਵਿੱਚ 20% ਤੋਂ ਵੱਧ ਦੀ ਕਮੀ ਲਿਆ ਕੇ ਇਸ ਦਾ ਨਤੀਜਾ ਸਾਰਿਆਂ ਦੇ ਸਾਹਮਣੇ ਰੱਖਿਆ। ਕੰਪਨੀ ਹਿੱਤਾਂ ਲਈ ਪਾਣੀਪਤ ਯੂਨਿਟ ਬਦਲੀ ਹੋਣ ਮਗਰੋਂ ਉੱਥੇ ਸੇਵਾਵਾਂ ਦਿੰਦਿਆਂ ਸੰਜੀਦਾ ਅਫਸਰ ਵਾਂਗ ਚੰਗੇ ਨਾਗਰਿਕ ਵਾਲੀ ਮਾਸੂਮੀਅਤ ਤੇ ਸਹਿਜਤਾ ਨਾਲ ਕੰਮ ਪ੍ਰਤੀ ਸਮਰਪਣ ਤੇ ਹਮੇਸ਼ਾ ਮਿਹਨਤੀ ਲੋਕਾਂ ਦੀ ਤਰਫਦਾਰੀ ਕਰਨਾ ਉਹਨਾਂ ਦੀ ਜੀਵਨ ਸ਼ੈਲੀ ਦਾ ਹਿੱਸਾ ਰਿਹਾ ਹੈ। NFL ਦੇ ਕੰਪਨੀ ਦੇ ਨਾਮਵਰ ਅਫਸਰ, ਕਰਮਚਾਰੀ ਤੇ ਯੂਨੀਅਨ ਲੀਡਰ ਉਹਨਾਂ ਦੀ ਕਾਰਜਸ਼ੈਲੀ ਦੇ ਹਮੇਸ਼ਾ ਮੁਰੀਦ ਰਹੇ। ਬਹੁਤ ਕੁਝ ਨਵਾਂ ਕੀਤਾ, ਕਰਮਚਾਰੀਆਂ ਨੂੰ ਜੋ ਪੱਲੇ ਸੀ ਪਾਉਣ ਦੀ ਕੋਸ਼ਿਸ਼ ਕੀਤੀ। ਕੰਪਨੀ ਪ੍ਰਬੰਧਨ ਨੇ ਵਿਜੇਪੁਰ ਵਿਖੇ ਮਹਾਪ੍ਰਬੰਧਕ ਲਗਾ ਦਿੱਤਾ। ਵਧੀਆ ਕਾਰਗੁਜ਼ਾਰੀ ਤੇ ਘੰਟਿਆਂ ਬੱਧੀ ਕੰਮ ਕਰਕੇ NFL company ਲਈ ਬਿਹਤਰੀਨ ਸੇਵਾਵਾਂ ਦਿੱਤੀਆਂ ਅਤੇ ਫਿਰ ਉਹ ਦਿਨ ਵੀ ਆਇਆ ਜਦੋਂ ਕੰਪਨੀ ਨੇ ਵਿਜੇਪੁਰ ਪਲਾਂਟ ਦਾ ਮੁਖੀ ਲਾ ਕੇ ਉਸ ਦੇ ਸਿਰ ਤੇ ਵੱਡੀ ਜ਼ਿੰਮੇਵਾਰੀ ਰੱਖ ਦਿੱਤੀ। ਦੇਰ ਰਾਤ ਤੱਕ ਪੜ੍ਹਦੇ ਤੇ ਪਲਾਂਟ ਦੀਆਂ ਰਿਪੋਰਟਾਂ ਲੈਂਦੇ ਕੰਪਨੀ ਲਈ ਵਧੀਆ ਸੇਵਾਵਾਂ ਤੇ ਵਧੀਆ ਕਾਰਗੁਜ਼ਾਰੀ ਦਾ ਨਮੂਨਾ ਪੇਸ਼ ਕੀਤਾ। ਉਹ ਬਿਨਾਂ ਨਾਗੇ ਦੇਰ ਰਾਤ ਤੱਕ ਤੇ ਦਿਨ ਚੜ੍ਹਦੇ ਸਵੇਰ ਤੱਕ ਕੰਮ ਕਰਦਿਆਂ ਯੂਨਿਟ ਨੂੰ ਪਰਪੱਕ ਹੋਣ ਲਈ ਪੂਰਾ ਸਮਾਂ ਦਿੱਤਾ ਤੇ ਆਖਰ Rajan Kanwar ਨੇ NFL ਦੀ ਵਿਜੇਪੁਰ ਯੂਨਿਟ ਦਾ ਮੁਖੀ ਬਣ ਕੇ ਦੇਸ਼ ਦੀ ਤਰੱਕੀ ਵਿੱਚ ਆਪਣਾ ਬਣਦਾ ਸਰਦਾ ਯੋਗਦਾਨ ਵੀ ਪਾਇਆ। ਕੰਪਨੀ ਦੇ ਵਡੇਰੇ ਹਿੱਤਾਂ ਲਈ ਉਸ ਨੇ NFL Nangal unit ਵਿਖੇ ammonia feedstock change over project, Nangal, Panipat ਤੇ ਬਠਿੰਡਾ ਯੂਨਿਟਾਂ ਲਈ GTG, HRSH ਊਰਜਾ ਬਚਤ ਸਕੀਮਾਂ, NFL Vijaypur unit ਦੇ ESP 2 ਨੂੰ ਲਾਗੂ ਕਰਨ ਵਿੱਚ ਸੰਕਲਪ ਵਿਕਾਸ ਦਾ ਜੋ ਸਿਹਰਾ ਦਿੱਤਾ ਹੈ, ਉਹ ਤੇ ਉਸ ਕੋਲ ਭਾਰਤੀ ਰਿਫਾਈਨਰੀ ਅਤੇ ਖਾਦ ਉਦਯੋਗ ਵਿੱਚ ਹਾਈਡਰੋਜਨ ਪਲਾਂਟਾਂ ਦੇ ਸਮੂਹ ਨੂੰ ਚਾਲੂ ਕਰਨ ਵਿੱਚ ਉਸ ਨੇ ਨੇੜੇ ਤੋਂ ਕੰਮ ਕੀਤਾ ਹੈ। Rajan Kanwar ਕੋਲ 33 ਸਾਲਾਂ ਤੋਂ ਵੱਧ ਸਮੇਂ ਦਾ NFL ਜੁੜੇ ਹੋਣ ਦਾ ਤੇ ਉਹਨਾਂ ਕੋਲ ਖਾਦ ਪਲਾਂਟਾਂ ਦਾ ਪ੍ਰੋਜੈਕਟ ਪ੍ਰਬੰਧਨ, ਸੰਚਾਲਨ ਤੇ ਰੱਖ ਰਖਾਅ ਦਾ ਵਿਆਪਕ ਅਨੁਭਵ ਹੈ। ਬਹੁਤ ਕੁਝ ਨਵਾਂ ਕੀਤਾ, ਕੰਮ ਕਾਰਗੁਜ਼ਾਰੀ ਤੇ ਘੰਟਿਆਂ ਬੱਧੀ ਕੰਮ ਕਰਕੇ ਕੰਪਨੀ ਨੂੰ ਬਿਹਤਰ ਸੇਵਾਵਾਂ ਦਿੱਤੀਆਂ। ਸਾਲ 2022 ਵਿੱਚ Rajan Kanwar ਜੀ ਦੀ ਲਿਆਕਤ ਸਫਲਤਾ ਦਾ ਝੰਡਾ ਬਰਦਾਰ ਬਣੀ। ਇਹ ਸਾਰਾ ਕੁਝ ਮਿਹਨਤ ਦੀ ਰਜ਼ਾ ਨੂੰ ਸਮਰਪਿਤ ਕਰਕੇ ਉਹਨਾਂ ਨੂੰ ਵਡਿਆਈ ਦਾ ਹੋਰ ਵਾਧਾ ਕੀਤਾ ਗਿਆ। ਜਨਤਕ ਉੱਦਮ ਚੋਣ ਬੋਰਡ PESB ਨੇ 11 ਮਈ 2022 ਨੂੰ ਬੁੱਧਵਾਰ ਨੂੰ ਡਾਇਰੈਕਟਰ ਤਕਨੀਕੀ National_Fertilizer_limited ਲਈ ਸ਼੍ਰੀ Rajan Kanwar ਦੀ ਸਿਫਾਰਿਸ਼ ਕਰ ਦਿੱਤੀ। ਇਹ ਸਬੱਬ ਬਹੁਤ ਮਾਣਮਈ ਹੁੰਦਾ ਹੈ, ਜਿਸ ਅਦਾਰੇ 'ਚ ਨੌਕਰੀ ਦੀ ਸ਼ੁਰੂਆਤ ਕੀਤੀ ਹੋਵੇ, ਉੱਥੇ ਹੀ ਡਾਇਰੈਕਟਰ ਤਕਨੀਕੀ ਵਜੋਂ ਵਿਰਾਜਮਾਨ ਹੋਵੋ। Rajan Kanwar ਲਈ ਅਜਿਹਾ ਮੌਕਾ ਹਾਸਲ ਹੋਣਾ ਵੱਡੇ ਸੁਭਾਗ ਵਾਲੀ ਗੱਲ ਰਹੀ ਹੈ।
ਇਹ ਅਹੁਦਾ Rajan Kanwar ਦੀ ਕਾਬਲੀਅਤ ਨੂੰ ਮਿਲਿਆ। Rajan Kanwar ਜਿੰਨੀ ਮਿਹਨਤ ਕਰਦਾ, ਉਹ ਸਮੇਂ ਤੇ ਸਵਾਰ ਹੋਣ ਵਾਲੀ ਗੱਲ ਹੈ। ਉਹ ਇੱਕੋ ਸਮੇਂ ਸੈਂਕੜੇ ਕੰਮ ਕਰਨ ਦੀ ਸਮਰੱਥਾ ਰੱਖਦਾ। ਇਹ ਸਮਰੱਥਾ ਕਿੱਧਰੋਂ ਆਉਂਦੀ ਹੈ? ਹੈ ਤਾਂ ਇਹ ਵੀ ਕਰਿਸ਼ਮਾ। ਮੈਨੂੰ ਲੱਗਦਾ ਦੁਨੀਆ 'ਚ ਗਿਣਤੀ ਦੇ ਬੰਦੇ ਹੋਣਗੇ ਜਿਹੜੇ ਉਸੇ ਦਿਨ ਸੋ ਕੇ ਉਸੇ ਦਿਨ ਜਾਗਦੇ ਹੋਣਗੇ, ਉਹ ਵੀ ਸਾਲਾਂ ਬੱਧੀ ਲਗਾਤਾਰ ਯਤਨਸ਼ੀਲ ਰਹਿੰਦੇ ਹੋਣਗੇ। ਉਹ ਜਿੰਨਾ ਲੰਮਾ ਸੋਚਦਾ, ਉਹ ਗਿਆਨ ਵਿੱਚ ਉਸ ਤੋਂ ਕਿਤੇ ਲੰਮਾ। ਉਹ ਸੰਵਾਦ ਤੇ ਸਫ਼ਰ ਵਿੱਚ ਇੱਕੋ ਜਿਹਾ। ਸਫ਼ਰ ਉਹ ਸੈਂਕੜੇ ਮੀਲਾਂ ਦਾ ਕਰਦਾ, ਇਸ ਸਫ਼ਰ ਵਿੱਚ ਨਾਲ ਬੈਠੇ ਬੰਦੇ ਨੂੰ ਸੰਵਾਦ ਉਸ ਤੋਂ ਕਿਤੇ ਵੱਧ ਸੁਣਾਉਂਦਾ। ਉਹ ਸੁਣ ਲੈਂਦਾ, ਸੁਣ ਕੇ ਆਪਣੀ ਕਹਿ ਲੈਂਦਾ। ਉਸ ਕੋਲ ਗੱਲ ਹੈ, ਕਹਿਣ ਦਾ ਢੰਗ ਹੈ। Rajan Kanwar ਦੀ ਲਿਆਕਤ ਨੇ National_Fertilizer_limited ਨੂੰ ਨਵੇਂ ਰਾਹ ਦਿੱਤੇ ਹਨ। ਇਹ ਰਾਹ ਦੇਣਾ ਸਾਰਿਆਂ ਦੇ ਵੱਸ ਦੀ ਗੱਲ ਨਹੀਂ ਹੁੰਦਾ। Rajan Kanwar ਦੀ ਮਿਹਨਤ ਉਹ ਉਸਦੇ ਕੰਮਾਂ ਕਾਰਾਂ ਵਿੱਚ ਅਕਸਰ ਝਲਕਦੀ ਹੀ ਰਹਿੰਦੀ ਹੈ। ਖਾਦ ਵਿਭਾਗ, ਰਸਾਇਣਿਕ ਅਤੇ ਖਾਦ ਮੰਤਰਾਲੇ, ਭਾਰਤ ਸਰਕਾਰ ਨੇ ਸ਼੍ਰੀ Rajan Kanwar, ਡਾਇਰੈਕਟਰ ਤਕਨੀਕੀ ਦੇ ਨਾਲ ਨਾਲ 11 ਜੁਲਾਈ 2024 ਨੂੰ ਤੁਰੰਤ ਪ੍ਰਭਾਵ ਨਾਲ National_Fertilizer_limited ਦਾ ਡਾਇਰੈਕਟਰ ਮਾਰਕੀਟਿੰਗ ਦੀ ਤੈਨਾਤੀ ਕਰਕੇ ਵਾਧੂ ਚਾਰਜ ਸੌਂਪ ਦਿੱਤਾ। ਇਹ ਨਾਮ ਮਿਲਣ ਉਸ ਦਾ ਮਾਣ ਤਾਂ ਵਧਿਆ ਹੀ ਹੈ, National_Fertilizer_limited ਦਾ ਵੀ ਮਾਣ ਵਧਿਆ ਹੈ। ਇਹੋ ਜਿਹੇ ਅਫਸਰ ਕੰਪਨੀਆਂ ਲਈ ਰਾਹ ਦਸੇਰਾ ਵੀ ਹੁੰਦੇ ਹਨ ਅਤੇ ਕੰਪਨੀ ਉਸ ਦੀ ਲਿਆਕਤ ਦਾ ਪੂਰਾ ਮੁੱਲ ਵੀ ਪਾਉਂਦੀ ਹੈ। ਤਕਨੀਕੀ ਤੇ ਮਾਰਕੀਟਿੰਗ ਵਿਭਾਗਾਂ ਵਿੱਚ ਆਪਣੀ ਕਾਰਜਸ਼ੈਲੀ ਸਦਕਾ NFL ਦਾ ਅਕਸ ਦਿਨ ਬਰ ਦਿਨ ਵੱਧਦਾ ਹੀ ਗਿਆ। ਅਦਾਰੇ ਦਾ ਵੱਡਾ ਅਫਸਰ ਹੋਣ ਦੇ ਬਾਵਜੂਦ Rajan Kanwar ਦੀ ਮੁਹੱਬਤਾਂ ਦੋਸਤੀਆਂ ਦੀ ਦੌਲਤ ਮਾਲਾਮਾਲ ਪਈ ਹੈ। ਆਪਣੀ ਉਮਰ ਭਰ ਦੀ ਇਹੋ ਕਮਾਈ ਉਸ ਦਾ ਸਰਮਾਇਆ ਰਹੀ ਹੈ। Rajan Kanwar ਇੱਕ ਪਾਸੇ ਪੁੱਜ ਕੇ ਮਾਂਖੋਰਾ ਤੇ ਦੂਸਰੇ ਪਾਸੇ ਸਿਰੇ ਦਾ ਮੋਹਖੋਰਾ ਬੰਦਾ ਹੈ। ਕਿਤੇ ਵਸਾ ਕੇ ਬੰਦਾ ਮਾਰ ਰਿਹਾ ਹੁੰਦਾ ਹੈ, ਕਿਤੇ ਮੋਹ ਵਿੱਚ ਮਾਰ ਰਿਹਾ ਹੁੰਦਾ ਹੈ। ਸਾਰੇ ਹੀ ਅਫਸਰ ਇੱਕੋ ਜਿਹੇ ਨਹੀਂ ਹੁੰਦੇ। ਉਹ ਨਾ ਤਾਂ ਦੱਸਦੇ ਹਨ ਅਤੇ ਨਾ ਹੀ ਬੋਲਦੇ ਹਨ। ਉਹਨਾਂ ਦੀ ਲਿਆਕਤ ਸਿਰਫ ਤਰੱਕੀ ਹੋਣ ਸਮੇਂ ਹੀ ਝਲਕਦੀ ਹੈ, ਵੈਸੇ ਚੁੱਪ ਹੀ ਰਹਿੰਦੇ ਹਨ। Rajan Kanwar ਇਸ ਪੱਖੋਂ ਬੜਾ ਅਮੀਰ ਹੈ। ਕੁਝ ਤਾਂ ਉਸ ਕੋਲ ਅਨੁਭਵ ਵੀ ਵਧੇਰੇ ਤੇ ਵੱਖਰਾ ਹੈ ਤੇ ਬਹੁਤ ਵਰਜਿਤ ਖੇਤਰ ਦਾ ਕੁਝ ਉਹ ਮਸਾਲਾ ਵੀ ਵਧੇਰੇ ਲਗਾ ਦਿੰਦਾ ਹੈ। ਅਸਲ ਤਾਂ ਚੇਤਨਾ ਵਾਲੇ ਅਫਸਰ ਨੂੰ ਪਤਾ ਹੋਊਗਾ, ਪਰ ਮੈਨੂੰ ਲੱਗਦਾ ਉਸਦੀ ਤਰੱਕੀ ਦੀਆਂ ਕਹਾਣੀਆਂ ਨਾਲੋਂ ਵੀ ਉਸਦੇ ਸਵੈ ਜੀਵਨੀ ਮੂਲਾਂਕ ਬਿਰਤਾਂਤ ਵਧੇਰੇ ਸਪਸ਼ਟ ਹੋਣਗੇ। ਘੱਟੋ ਘੱਟ ਪੜ੍ਹਿਆ ਸੁਣਿਆ ਜਾਣ ਵਾਲਾ ਉਹ NFL ਦਾ ਇੱਕੋ ਇੱਕ ਅਫਸਰ ਹੈ। Rajan Kanwar ਜ਼ਿੰਦਗੀ ਨੂੰ ਖੁੱਲ੍ਹ ਕੇ ਜਿਊਣ ਵਾਲਾ ਤੇ ਐਵੇਂ ਮਰੂ ਮਰੂ ਨਾ ਕਰਨ ਵਾਲਾ ਬੰਦਾ ਹੈ। ਉਹ ਜਾਣਦਾ ਹੈ ਜ਼ਿੰਦਗੀ ਖਿੜੇ ਮੱਥੇ ਕਿਸੇ ਨੂੰ ਨਹੀਂ ਮਿਲਦੀ। ਜਿਸ ਨੇ ਕੁਝ ਕਰਨਾ ਮਿੱਥਿਆ ਹੋਵੇ, ਉਹਦੇ ਮੂਹਰੇ ਸੰਕਟਾਂ ਤੇ ਕਸ਼ਟਾਂ ਦੇ ਟੋਏ ਟਿੱਬੇ ਪੁੱਟਦੀ ਉਸਾਰਦੀ ਰਹਿੰਦੀ ਹੈ। ਉਸ ਨੂੰ ਸਾਵੀਂ ਪੱਧਰੀ ਕਰਨ ਲਈ ਲਗਾਤਾਰ ਲੜਨਾ ਪੈਂਦਾ ਹੈ। ਉਹ ਲੜਿਆ ਵੀ ਹੈ ਸਿਸਟਮ ਨਾਲ। ਅਸਲ ਵਿੱਚ ਤਾਂ Rajan Kanwar ਦੇ ਪੈਰਾਂ 'ਚ ਚੱਕਰ ਰਿਹਾ। ਉਹ ਕਿਤੇ ਵੀ ਟਿਕ ਕੇ ਨਹੀਂ ਬੈਠ ਸਕਿਆ, ਉਹ ਟਿਕ ਕੇ ਨਹੀਂ ਬਸਿਆ। ਵਸਦਾ ਰਿਹਾ, ਵਸਾਉਂਦਾ ਰਿਹਾ, ਉੱਜੜਦਾ ਰਿਹਾ, ਉਜਾੜਦਾ ਰਿਹਾ। ਕਹਿੰਦੇ ਤਰੱਕੀ ਦੀ ਕਾਹਲ ਘਰ ਬਦਲਦੀ ਰਹਿੰਦੀ ਹੈ। Rajan Kanwar ਨੇ ਤਾਂ ਚਾਰ ਘਰ ਬਦਲੇ ਹਨ। Rajan Kanwar ਸਮਕਾਲੀ ਪੀੜ੍ਹੀ ਦਾ ਸਮਰੱਥ ਟੈਕਨੋਕਰੇਟ।
ਇਸ ਦੀ ਗਵਾਹੀ Rajan Kanwar ਦੀ ਤਰੱਕੀ ਦੇ ਹਜ਼ਾਰਾਂ ਗਵਾਹ ਹੀ ਨਹੀਂ ਭਰਦੇ, ਸਗੋਂ ਉਸ ਨੂੰ ਸਾਰੇ ਆਲੋਚਕ ਤੇ ਸਮਕਾਲੀ ਅਫਸਰ ਵੀ ਵੱਡਾ ਮੰਨਦੇ ਹਨ। ਜਾਂ ਕਹਿ ਲਵੋ ਉਸ ਨੇ ਆਪਣੀ ਸਿਰਜਣਾਤਮਕ ਸ਼ਕਤੀ ਨਾਲ ਹੱਥ ਖੜ੍ਹੇ ਕਰਾ ਕੇ ਮਨਾ ਲਏ ਹਨ। ਉਸ ਅੰਦਰ ਸੰਵਾਦ ਦਾ ਦਰਿਆ ਵਹਿੰਦਾ ਰਿਹਾ ਹੈ। ਉਸ ਦੇ ਭਾਸ਼ਣ, ਉਸ ਦੀ ਗੱਲ ਕਥਾ ਵਿੱਚ ਵੀ ਤਰਕ ਹੁੰਦਾ।
ਹੋਰ ਹਜ਼ਾਰਾਂ ਸਫਲਤਾਵਾਂ ਦਾ ਲੱਕ ਐਵੇਂ ਤਾਂ ਨਹੀਂ ਮਿਲ ਜਾਂਦਾ। ਭਾਵੇਂ ਵੈਸੇ ਇਹ ਗੱਲ ਵੀ ਬਹੁਤ ਚਰਚਿਤ ਹੋਈ ਕਿ ਉਸਨੇ ਜੋ ਚਾਹਿਆ ਤੇ ਮਿੱਥਿਆ, ਉਸ ਨੂੰ ਹਾਸਲ ਕੀਤਾ। ਜੋ ਵੀ ਕੰਪਨੀ ਹਿੱਤ ਕੀਤਾ, ਪੱਥਰ 'ਤੇ ਲਕੀਰ ਸਾਬਤ ਹੋਇਆ ਹੈ।
Rajan Kanwar ਨੇ ਕੰਪਨੀ ਦੇ ਮੰਤਰ, ਤੰਤਰ, ਰਾਜਤੰਤਰ, ਧਨ ਤੰਤਰ ਦੇ ਗੱਠਜੋੜ ਨੂੰ ਨੰਗੇ ਕਰਦਿਆਂ ਜਿਵੇਂ ਤਰੱਕੀ ਵੇਲੇ ਸੱਚੋ ਸੱਚ ਦੱਸਿਆ, ਅਫਸਰਾਂ ਦੇ ਪਰਖੱਚੇ ਉਠਾਏ, ਚਾਪਲੂਸਾਂ ਦੇ ਨਕਾਬ ਲਾਹੇ, ਇਉਂ ਕਿਸੇ ਲਈ ਕੰਮ ਕਰਨਾ ਵੀ ਔਖਾ ਰਿਹਾ, ਨੌਕਰੀ ਕਰਨਾ ਤਾਂ ਹੋਰ ਵੀ ਔਖਾ, ਪਰ ਉਸਨੇ ਦੋਵੇਂ ਕੰਮ ਕੀਤੇ। ਕਰਨੇ ਤਾਂ ਪੈਣੇ ਸੀ, ਪਰ ਕਰਮ ਕੀਤਾ ਪੂਰੀ ਰੂਹ ਨਾਲ। ਉਸ ਦੇ ਜੀਵਨ ਅਤੇ ਉਸ ਦੇ ਨੌਕਰੀ ਵੇਲੇ ਦੇ ਸਫ਼ਰ ਅਤੇ ਤਰੱਕੀ ਦੋਹਾਂ ਦੇ ਅੰਤਰ ਸੰਬੰਧਾਂ ਨੂੰ ਸਮਝਣਾ ਇੱਕ ਗੁੰਝਲਦਾਰ ਬੁਝਾਰਤ ਹਮੇਸ਼ਾ ਕਰਮਚਾਰੀਆਂ ਲਈ। ਟੌਪ ਮੈਨੇਜਮੈਂਟ ਅਤੇ ਕਰਮਚਾਰੀਆਂ ਨਾਲ ਇੱਕੋ ਵੇਲੇ ਬਣਾ ਕੇ ਰੱਖਣੀ, ਅਫਸਰੀ ਵਿੱਚ ਰਹਿ ਕੇ ਬਾਗੀ ਹੋਣਾ ਅਤੇ ਅਖੀਰ ਵਰਕਰਾਂ ਦੀ ਸਮਝੀ ਜਾਂਦੀ ਜਥੇਬੰਦੀ ਨਾਲ ਨੇੜਤਾ ਰੱਖਣੀ ਉਸ ਦੀ ਕਾਰਜਸ਼ੈਲੀ ਦਾ ਇੱਕ ਵੱਡਾ ਹਿੱਸਾ ਰਿਹਾ ਹੈ। ਯਾਰਾਂ ਦਾ ਯਾਰ, ਸਦਾ ਹਲੀਮੀ ਨਾਲ ਵਿਚਰਨ ਵਾਲਾ, ਹਰਮਨ ਪਿਆਰਾ, ਵਧੀਆ ਬੁਲਾਰਾ ਤੇ ਚੰਗਾ ਖੁਸ਼ਮਿਜਾਜ਼ ਟੈਕਨੋਕਰੇਟ ਅਫਸਰ, ਜਿਸ ਨੂੰ ਕਿ ਜ਼ਿੰਦਗੀ ਦੌਰਾਨ ਬੜੇ ਅਫਸਰ ਮਿਲੇ, ਪਰ ਉਸਨੇ ਅਕਸਰ ਦੋ ਧਾਰਾਵਾਂ ਤੇ ਕੰਮ ਕੀਤਾ। ਇੱਕ ਅਨੁਸਾਰ ਚੰਗੇ ਅਫਸਰਾਂ ਦਾ ਜੀਵਨ ਆਦਰਸ਼ਕ ਜੀਵਨ ਜਾਚ ਬਣ ਕੇ ਰਹਿਣਾ, ਦੂਸਰੀ ਧਾਰਾ ਅਨੁਸਾਰ ਅਫਸਰ ਵਜੋਂ ਆਪਣੀ ਲਿਆਕਤ ਦਾ ਸਿੱਕਾ ਮਨਵਾਉਣਾ। ਸਪਸ਼ਟ ਸੱਚਾਈ ਇਹ ਹੈ ਕਿ ਸਫਲ ਹੋਣ ਲਈ Rajan Kanwar ਨੇ ਬੁੱਧੀਮੱਤਾ ਤੇ ਅਨੁਭਵ ਸਹਾਰੇ ਨਿੱਜੀ ਜੀਵਨ ਨੂੰ ਵੀ ਆਪਣੇ ਆਪਣੇ ਰੰਗਾਂ ਨਾਲ ਭਰ ਕੇ ਇੱਕ ਨਿਵੇਕਲਾ ਸਥਾਨ ਹਾਸਲ ਕੀਤਾ। ਅਜੋਕੇ ਸਮਿਆਂ ਵਿੱਚ Rajan Kanwar ਦੀ ਵੱਡੀ ਪ੍ਰਾਪਤੀ ਹੈ, ਉਹਨਾਂ ਮਹਿਫਲਾਂ ਅੰਦਰ ਗੱਲਾਂ ਬਹੁਤ ਕੀਤੀਆਂ ਤੇ ਗਿਲੇ ਸ਼ਿਕਵੇ ਸ਼ਿਕਾਇਤਾਂ ਬਹੁਤ ਘੱਟ। Rajan Kanwar ਨਾਲ ਜਦ ਵੀ ਗੱਲ ਹੁੰਦੀ ਹੈ ਤਾਂ ਉਹਨਾਂ ਨੇ ਕੋਈ ਵੱਡੇ ਕੰਮ ਨੂੰ ਹੱਥ ਪਾਇਆ ਹੁੰਦਾ। ਉਹ ਤੁਹਾਨੂੰ ਕਿੰਨਾ ਕੁਝ ਅਜਿਹਾ ਸੁਣਾਉਂਦੇ ਜਾਣਗੇ ਜਿਸ ਨੂੰ ਸੁਣਦਿਆਂ ਤੁਸੀਂ ਆਨੰਦ ਨਾਲ ਸ਼ਾਰ-ਸ਼ਾਰ ਹੋ ਜਾਂਦੇ ਹੋ। ਉਹਨਾਂ ਕੋਲ ਬੈਠਿਆਂ ਸਮੇਂ ਦੀ ਕੋਈ ਸੀਮਾ ਨਹੀਂ ਹੁੰਦੀ। ਨੌਕਰੀ ਤੇ ਹੋਵੇ ਜਾਂ ਘਰੇ, ਬਹੁਤੀ ਜ਼ਿੰਦਗੀ ਆਰਾਮ ਨਾਲ ਨਹੀਂ ਗੁਜ਼ਾਰੀ। ਜ਼ਿੰਮੇਵਾਰੀਆਂ ਪਰਿਵਾਰ ਤੇ ਲੋਕਾਂ ਮੁਤਾਬਕ ਨਿਭਾਈਆਂ। ਅਨੁਸ਼ਾਸਿਤ ਤੇ ਵਕਤ ਦਾ ਪਾਬੰਦ ਅਤੇ ਮਹਿਫਲਾਂ ਦਾ ਰਸੀਆ ਹੋਣਾ ਉਸ ਦੀ ਖੂਬੀ ਰਿਹਾ ਹੈ। Rajan Kanwar positive energy ਨਾਲ ਲਬਰੇਜ਼ ਵਿਅਕਤੀਤਵ ਹੈ। ਉਹ ਹਰ ਕਿਸੇ ਨੂੰ ਕਦੇ ਵੀ ਤਾਪਕ ਨਾਲ ਗਲੇ ਮਿਲਦਾ, ਹਰ ਕਰਮਚਾਰੀ ਦੇ ਉਸ ਦੇ ਵਿਵਹਾਰ ਨੂੰ ਮਹਿਸੂਸ ਕਰਦਾ ਹੈ। ਸਿਆਣਪ ਬੰਦੇ ਦੀ ਗੱਲ ਵਿੱਚ ਹੁੰਦੀ ਹੈ, ਗੱਲ ਤੋਂ ਬੰਦੇ ਦੀ ਸਿਆਣਪ ਸਮਝ ਆਉਂਦੀ ਹੈ। ਇੱਥੇ ਕਈਆਂ ਕੋਲ ਗੱਲ ਹੈ, ਸਿਆਣਪ ਨਹੀਂ, ਕਈਆਂ ਕੋਲ ਸਿਆਣਪ ਹੈ ਪਰ ਗੱਲ ਨਹੀਂ। ਦੋਵੇਂ ਇਕੱਠੀਆਂ ਕਿਸੇ ਕਿਸੇ ਕੋਲ ਹੁੰਦੀਆਂ ਨੇ। Rajan Kanwar ਕੋਲ ਇਹ ਇੱਕੋ ਸਮੇਂ ਦੋਵੇਂ ਨੇ। ਉਸ ਕੋਲ ਗੱਲ ਹੈ, ਇਸ ਤੋਂ ਵੱਧ ਸਿਆਣਪ ਹੈ। ਛੋਟੇ ਛੋਟੇ ਵਾਕ ਨੇ, ਇਹ ਵਾਕ ਮਿੱਠੇ ਹੋ ਸਕਦੇ ਨੇ ਪਰ ਫਿੱਕੇ ਨਹੀਂ ਹੁੰਦੇ। ਸਮੇਂ ਨੇ ਆਪਣੀ ਤੋਰ ਤੁਰਨਾ ਹੁੰਦਾ ਪੂਰੀ ਮੜਕ ਨਾਲ। ਇਸ ਮੜਕ ਨਾਲੋਂ ਅੱਗੇ ਬੰਦੇ ਨੇ ਤੁਰਨਾ ਹੁੰਦਾ। ਇਸ ਮੜਕ ਦੀ ਥਾਂ ਪਾਉਂਦਿਆਂ ਬਹੁਤਿਆਂ ਤੇ ਸਮਾਂ ਸਵਾਰ ਹੋ ਜਾਂਦਾ, ਪਰ ਕੁਝ ਆਪਣੀ ਤੋਰ ਤੁਰਦੇ ਸਮੇਂ ਸਮੇਂ ਨੂੰ ਵੀ ਗੰਢ ਮਾਰ ਕੇ ਇਸ ਤੇ ਕਾਠੀ ਪਾਉਂਦੇ ਨੇ। Rajan Kanwar ਅਜਿਹਿਆਂ ਵਿੱਚੋਂ ਇੱਕ ਸ਼ਖਸ ਹੈ ਜਿਸ ਨੇ ਕਿ ਕਦੇ ਵੀ ਸਮੇਂ ਨੂੰ ਆਪਣੇ ਤੇ ਸਵਾਰ ਨਹੀਂ ਹੋਣ ਦਿੱਤਾ।
ਸਤਿਕਾਰਤ Rajan Kanwar ਜੀ ਦੀ ਤਕਨੀਕੀ ਪੇਸ਼ਾਵਰ ਪਹੁੰਚ ਦਾ ਅਸਲ ਸੱਚ ਕਈ ਸਾਲ ਗੁਜ਼ਰਨ ਤੋਂ ਬਾਅਦ ਅੱਜ ਵੀ ਸਾਰਥਕ ਹੈ। ਅਜੋਕੇ ਦੌਰ ਵਿੱਚ ਉਹ ਸਮਾਜਿਕ ਅਤੇ ਰਾਜਨੀਤਿਕ ਪੱਖੋਂ ਸੁਰੱਖਿਅਤ, ਆਦਰਸ਼ਵਾਦੀ, ਸਦਭਾਵੀ, ਉਦਾਰ, ਸੱਚਾ ਚਰਿੱਤਰਵਾਨ, ਸੁਹਿਰਦ ਅਤੇ ਸਹਿਯੋਗੀ ਵਿਸ਼ਵ ਮਾਨਵ ਵਜੋਂ National Fertilizer Limited ਵਿੱਚ ਪ੍ਰਮੁੱਖ ਤਕਨੀਕੀ ਨਿਰਦੇਸ਼ਕ ਦੀ ਨੌਕਰੀ ਕਰ ਰਿਹਾ। ਕੰਪਨੀ ਦੇ ਕਰਮਚਾਰੀਆਂ ਨਾਲ Rajan Kanwar ਦੇ ਦੁੱਖ ਸੁੱਖ ਸਾਂਝੇ ਨੇ, ਕਰਮਚਾਰੀਆਂ ਦੀਆਂ ਪੀੜਾਂ ਸਾਂਝੀਆਂ ਨੇ, ਜ਼ਖਮ ਸਾਂਝੇ ਨੇ। ਕਰਮਚਾਰੀਆਂ ਦੇ ਦੁੱਖ, ਦਰਦ ਤੇ ਜ਼ਖਮ ਉਸ ਤੋਂ ਲੁਕੇ ਨਹੀਂ। ਨੌਕਰੀ ਦੌਰਾਨ ਮੇਰੇ ਕੰਮਕਾਰ ਤੇ ਮੇਰੇ ਯਤਨਾਂ ਨੂੰ ਮਾਨਤਾ ਦੇਣ ਲਈ ਅਤੇ ਮੈਨੂੰ ਸਹਾਇਕ ਮੈਨੇਜਰ ਵਜੋਂ ਤਰੱਕੀ ਦੇਣ ਲਈ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ Rajan Kanwar ਜੀ ਦੇ ਸਮਰਥਨ ਤੇ ਮਾਰਗਦਰਸ਼ਨ ਦੀ ਪ੍ਰਸ਼ੰਸਾ ਕਰਦਾ ਰਹਿੰਦਾ ਹਾਂ। ਮੇਰੇ ਨੌਕਰੀ ਦੌਰਾਨ ਵਿਕਾਸ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ Rajan Kanwar ਜੀ ਮੇਰੇ ਲਈ ਹਮੇਸ਼ਾ ਰਾਹ ਦਸੇਰਾ ਰਹੇ ਹਨ। Rajan Kanwar ਜੀ ਦੇ ਜੀਵਨ ਜਾਂਚ ਨੂੰ ਪੜ੍ਹਦਿਆਂ ਵਾਚਦਿਆਂ ਕਈ ਵਾਰ ਸੋਚਦਾ, ਹੋਰ ਖੂਬਸੂਰਤ ਜ਼ਿੰਦਗੀ ਕੀ ਹੁੰਦੀ ਹੈ? ਇਹੀ ਤਾਂ ਜੀਵਨ ਹੈ ਜਿਸ ਨੂੰ ਅਸੀਂ ਜਿਉਣਾ ਚਾਹੁੰਦੇ ਹਾਂ। ਜ਼ਿੰਦਗੀ ਦੇ ਰੰਗ ਖੂਬਸੂਰਤ ਹਨ। Rajan Kanwar ਨੇ ਜ਼ਿੰਦਗੀ ਨੂੰ ਜੀਵਿਆ ਵੀ ਹੈ ਤੇ ਲੋਕਾਂ ਲਈ ਸਮਰਪਿਤ ਹੋ ਕੇ ਦੇਸ਼ ਦੀ ਵੀ ਸੇਵਾ ਕੀਤੀ ਹੈ, NFL ਦੀ ਵੀ ਸੇਵਾ ਕੀਤੀ ਹੈ ਤੇ ਲੋਕਾਂ ਲਈ ਇੱਕ ਰਾਹ ਦਸੇਰਾ ਬਣ ਕੇ ਲੋਕਾਂ ਨੂੰ ਕੰਮ ਦੀ ਚਿਣਗ ਵੀ ਲਾਈ ਹੈ। 30 ਅਪ੍ਰੈਲ 2025 ਨੂੰ NFL ਤੋਂ ਉਹਨਾਂ ਦਾ ਨੌਕਰੀ ਦਾ ਵਿਦਾਇਗੀ ਦਿਨ ਹੈ। ਉਹਨਾਂ ਨੇ NFL ਦੇ ਬਹੁਤ ਅਫਸਰਾਂ ਦੇ ਕਾਰਜ ਤਰੱਕੀ ਦੀ ਨਿਗਰਾਨੀ ਕੀਤੀ ਹੈ। ਮੈਨੂੰ ਪਤਾ ਹੈ, ਪਰ ਨਾਂ ਨਹੀਂ ਦੱਸਣੇ। ਇੰਨੀਆਂ ਗੱਲਾਂ ਦੱਸ ਦਿੱਤੀਆਂ, ਸਾਰੇ ਥੋੜ੍ਹੀ ਦੱਸਣੀਆਂ ਚਾਹੀਦੀਆਂ। ਕੁਝ ਉਹਨਾਂ ਨੇ ਦੱਸਣੋਂ ਵਰਜ ਵੀ ਦੇਣਾ ਹੈ, ਜਦੋਂ ਮੰਨ ਗਏ ਉਸ ਸਮੇਂ ਦੱਸ ਵੀ ਦਿਆਂਗੇ। ਸੇਵਾ ਮੁਕਤ ਹੋ ਜਾਣ ਬਾਅਦ ਮਿਲਦੇ ਰਹਿਣਗੇ, ਕਿਉਂਕਿ ਉਹਨਾਂ ਦੀ ਰਿਹਾਇਸ਼ ਪੰਚਕੂਲਾ ਹੀ ਹੈ। ਇਸੇ ਕਰਕੇ ਥੋੜ੍ਹਾ ਹੋਮੋਪੈਥਿਕ ਲਿਖਿਆ ਹੈ, ਇੰਤਜ਼ਾਰ ਕਰਨਾ, ਕਦੇ ਐਲੋਪੈਥਿਕ ਵਿਧੀ ਵੀ ਵਰਤਾਂਗੇ ਜੇਕਰ ਕਿਤਾਬ ਲਿਖਣ ਦੀ ਜਗਿਆਸਾ ਜਾਗੀ। ਉਹ ਸਾਡੇ ਵਰਗਿਆਂ ਲਈ ਅਧਿਆਪਕ ਹੀ ਹੈ। ਜਗਿਆਸਾ ਨੂੰ ਤਿੱਖੀ ਕਰਦੇ ਹਾਂ ਤੇ ਗਿਆਨ ਦੇ ਸਰੋਤਾਂ ਨਾਲ ਗੰਭੀਰ ਸੰਵਾਦ ਵਿੱਚੋਂ ਕਾਫੀ ਕੁਝ ਸਿੱਖਿਆ ਤੇ ਸਿੱਖਦੇ ਰਵਾਂਗੇ। ਮੁਬਾਰਕਾਂ ਤਰੱਕੀ ਪਸੰਦ ਇਨਸਾਨ Rajan Kanwar ਜੀ ਦੇ ਅਗਲੇ ਸਫ਼ਰ ਦੇ ਨਵੇਂ ਰਾਹਾਂ ਲਈ ਖੁਸ਼ਾਮਦੀਦ। ਦਿਲੋਂ ਧੰਨਵਾਦ ਨੌਕਰੀ ਦੌਰਾਨ ਪੜਾਅ ਦਰ ਪੜਾਅ ਦਿੱਤੇ ਸਹਿਯੋਗ ਲਈ, ਮਸਲਿਆਂ ਦੇ ਕਾਰਗਰ ਹੱਲ ਤੇ ਸਹੀ ਦਿਸ਼ਾ ਨਿਰਦੇਸ਼ਾਂ ਲਈ, ਨੌਕਰੀ ਦੌਰਾਨ ਸਹੀ ਸੇਧ ਦੇਣ ਲਈ ਸ਼ੁਕਰੀਆ ਜਨਾਬ। ਖੁਸ਼ੀਆਂ ਮਾਣੋ, ਚੜ੍ਹਦੀ ਕਲਾ ਵਿੱਚ ਰਹੋ, ਪਰਮਾਤਮਾ ਹੋਰ ਤਰੱਕੀਆਂ ਬਖਸ਼ਣ, ਇਹੋ ਮੇਰੀ ਕਾਮਨਾ ਹੈ। Rajan Kanwar ਜੀ ਦੀ ਜੀਵਨ ਜਾਂਚ ਦੀ ਪੇਸ਼ਕਾਰੀ ਕਿਵੇਂ ਦੀ ਲੱਗੀ, ਦੱਸਿਓ ਜਰੂਰ। ਧੰਨਵਾਦ।
ਵੱਡੇ_ਰੁਤਬੇ_ਗੁਣੀ_ਲੋਕਾਂ ਦੀ ਜੀਵਨ ਜਾਂਚ ਬਾਰੇ ਸੁਣਨ ਲਈ ਜੁੜੇ ਰਹੋ Samvad Charcha ਚੈਨਲ ਦੇ ਨਾਲ। ਧੰਨਵਾਦ।